ਪੰਜਾਬ ਪੰਜਾਬ ਦੇ ਉੱਤੇ ਜਿਸ ਕਦਰ ਨਸ਼ੇ ਦੀ ਮਾਰ ਹੈ ਔਰ ਇਸ ਨਸ਼ੇ ਦੀ ਮਾਰ ਨੂੰ ਲੈ ਕੇ ਜਿਸ ਤਰ੍ਹਾਂ ਦੀ ਰਾਜਨੀਤੀ ਹੈ, ਉਹਦੇ ਵਿੱਚੋਂ ਤਾਂ ਕੁਝ ਨਿਕਲਦਾ ਅਜੇ ਤੱਕ ਹੱਲ ਨਜ਼ਰ ਨਹੀਂ ਆਉਂਦਾ। ਆਏ ਦਿਨ ਅਜਿਹੀਆਂ ਖਬਰਾਂ, ਅਜਿਹੀਆਂ ਰਿਪੋਰਟਾਂ ਸਾਡੇ ਸਾਹਮਣੇ ਜ਼ਰੂਰ ਆਉਂਦੀਆਂ ਨੇ ਕਿ ਜੀ ਨਸ਼ਾ ਛੁਡਾਊ ਕੇਂਦਰ ਹੀ ਨਸ਼ੇ ਦਾ ਸਪਲਾਇਰ ਹੈ, ਇਹ ਜੀ ਮੈਡੀਕਲ ਸਟੋਰ ਜਿਹੜੇ ਰੱਖਿਆ ਦਾ ਕੰਮ ਕਰਨਾ ਉੱਥੋਂ ਹੀ ਦਵਾਈਆਂ ਵਿਕੀ ਜਾਂਦੀਆਂ, ਇਹ ਸਕੂਲਾਂ ਦੇ ਨੇੜੇ ਜੀ ਖਾਣ ਪੀਣ ਵਾਲੀਆਂ ਦੁਕਾਨਾਂ ਤੋਂ ਵੀ ਗੋਲੀਆਂ ਕੈਪਸੂਲ ਮਿਲ ਜਾਂਦੇ ਆ, ਇਹ ਜੀ ਰਾਜਨੀਤਿਕ ਧਿਰਾਂ ਦੀ ਸ਼ਹਿ ਤੇ ਚੱਲਦਾ, ਇਹ ਪੁਲਿਸ ਦੀ ਸ਼ਹਿ ਤੇ ਚੱਲਦਾ, ਇਹ ਬਹੁਤ। ਪਰ ਅੱਜ ਜਿਸ ਹਵਾਲੇ ਨਾਲ ਮੈਂ ਗੱਲ ਕਰਨ ਲੱਗਿਆ, ਤੱਥ, ਰਿਪੋਰਟ, ਖਬਰਾਂ ਇਹ ਦੱਸਦੀਆਂ ਨੇ ਕਿ ਪੰਜਾਬ 'ਚ ਤਾਂ ਹੁਣ ਮੁਰਦੇ ਵੀ ਨਸ਼ਾ ਕਰਦੇ ਨੇ। ਜੀ ਹਾਂ, ਇੱਕ ਪਹਿਲੂ ਕਿ ਇੱਕ ਪਿਤਾ ਦਾ ਅਠਾਈ ਸਾਲਾ ਨੌਜਵਾਨ ਪੁੱਤ ਚਿੱਟੇ ਦੀ ਭੇਟ ਚੜ੍ਹ ਗਿਆ। ਗੱਲ ਕੋਈ ਅੱਠ ਨੌ ਸਾਲ ਪੁਰਾਣੀ ਹੈ। ਨੌ ਸਾਲ ਪਹਿਲਾਂ ਲਗਭਗ ਤੇਈ ਮਾਰਚ ਦੋ ਹਜ਼ਾਰ ਸੋਲਾਂ ਨੂੰ Punjab State Power Corporation Limited ਦੇ ਮੁਲਾਜ਼ਮ ਸੀਗੇ, ਉਹਨਾਂ ਦਾ ਅਠਾਈ ਸਾਲਾ ਨੌਜਵਾਨ ਪੁੱਤ ਜਦੋਂ ਇਸ ਚਿੱਟੇ ਦੀ ਭੇਟ ਚੜ੍ਹਿਆ, ਉਹਨੇ ਅੰਤਮ ਸੰਸਕਾਰ ਤੋਂ ਪਹਿਲਾਂ ਜਦੋਂ ਸ਼ਮਸ਼ਾਨ ਘਾਟ ਵੱਲ ਨੂੰ ਉਸ ਆਪਣੇ ਨੌਜਵਾਨ ਪੁੱਤ ਦੀ, ਜਿਹਦੀ ਇਸ ਸਿੰਥੈਟਿਕ ਨਸ਼ੇ ਨੇ, ਚਿੱਟੇ ਨੇ ਜਾਨ ਲਈ ਸੀ, ਉਹਦਾ ਸੰਸਕਾਰ ਕਰਨ ਦੇ ਲਈ ਲੈ ਕੇ ਤੁਰੇ, ਤਦ ਉਹਨੇ ਕਿਹਾ ਕਿ ਪਿੰਡ ਮੁਹੱਲੇ ਦੀਆਂ ਸਾਰੀਆਂ ਗਲੀਆਂ 'ਚੋਂ ਜਾਣਾ, ਇਲਾਕੇ ਦੇ ਹਰ ਖੇਤਰ 'ਚੋਂ ਲੰਘਣਾ ਆਪਾਂ। ਤੇ ਉਸ ਬੱਚੇ ਦੀ ਲਾਸ਼ ਦੇ ਉੱਤੇ ਉਹਨਾਂ ਨੇ ਇੱਕ ਨਹੀਂ ਦੋ ਕਫਨ ਪਾਏ ਤੇ ਦੂਸਰੇ ਕਫਨ ਦੇ ਉੱਤੇ ਇੱਕ ਤਰ੍ਹਾਂ ਨਾਲ ਮੈਮੋਰੈਂਡਮ ਲਿਖਿਆ ਸੀ। ਕਫਨ ਦਾ ਮੈਮੋਰੈਂਡਮ, ਉਹ ਕਹਿੰਦੇ ਅਸੀਂ ਦੱਸਣਾ ਚਾਹੁੰਦੇ ਸੀ ਹਰ ਗਲੀ 'ਚ ਜਾ ਕੇ ਕਿ ਭਾਈ ਆਹ ਹਸ਼ਰ ਹੁੰਦਾ। ਤੇ ਦੂਸਰਾ ਕਹਿੰਦੇ ਮੈਂ ਕਫਨ ਤੇ ਮੈਮੋਰੈਂਡਮ ਰਾਹੀਂ ਲੋਕਾਂ ਨੂੰ ਚੇਤਨ ਕਰਨਾ ਚਾਹੁੰਦਾ ਸੀ, ਪਰ ਸਰਕਾਰਾਂ, ਪ੍ਰਸ਼ਾਸਨਿਕ ਅਧਿਕਾਰੀ ਉਹ ਮੈਮੋਰੈਂਡਮ ਲੈਣ ਲਈ ਤਿਆਰ ਨਹੀਂ ਹੋਏ ਕਿ ਇਹ ਨਹੀਂ ਲੈਣਾ। ਇੱਕ ਪਾਸੇ ਸਥਿਤੀ ਹੈ, ਦੂਏ ਪਾਸੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਹ ਆ ਕਿ ਜਿਹੜੇ ਸਿੰਥੈਟਿਕ ਨਸ਼ੇ ਤੋਂ ਹਟ ਜਾਣ ਲੋਕ ਜਾਂ ਹਟਾਉਣ ਲਈ ਪਹਿਲ ਕਦਮੀ ਹੋਵੇ, ਉਹਨਾਂ ਨੂੰ ਇੱਕ ਘੱਟ ਡੋਜ਼ ਵਾਲੀ ਗੋਲੀ ਤੇ ਲਿਆਂਦਾ ਜਾਂਦਾ। ਪੰਜਾਬ 'ਚ ਸਰਕਾਰੀ ਡਿਸਪੈਂਸਰੀਆਂ, ਹਸਪਤਾਲਾਂ 'ਚੋਂ ਉਹ ਗੋਲੀ ਮਿਲਦੀ ਹੈ, ਜਿਹਦਾ ਕਰੋਨਾ ਕਾਲ 'ਚ ਖੂਬ ਚਰਚਾ ਚਾਈ ਸੀ ਕਿ ਲਾਈਨਾਂ ਲੱਗ ਗਈਆਂ ਸੀ, ਸੈਂਟਰ ਤੋਂ ਬਾਹਰ ਆ ਕੇ ਗੋਲੀ ਚੁੱਗਣੇ ਚੁੱਗਣੇ ਰੇਟ ਤੇ ਵੀ ਵਿਕਦੀ ਆ, ਕਿਉਂਕਿ ਉਸ ਨੂੰ ਵੀ ਲੋਕਾਂ ਨੇ ਨਸ਼ੇ ਦੇ ਵਜੋਂ ਵਰਤਣਾ ਸ਼ੁਰੂ ਕਰਤਾ। ਉਹ ਵੀ ਨਸ਼ੇ ਦਾ ਆਧਾਰ ਬਣ ਗਈ ਗੋਲੀ, ਉਹ ਵੀ ਨਸ਼ੇ ਦੀ ਪੂਰਤੀ ਦਾ ਕਾਰਨ ਬਣ ਗਈ ਗੋਲੀ।
ਪਰ ਉਹ ਸੈਂਟਰ ਦੇ ਅੰਦਰ ਬੈਠੇ ਲੋਕ ਜਿਹੜੇ ਗੋਲੀ ਸਰਕਾਰੀ ਮੁਲਾਜ਼ਮ ਵਜੋਂ ਉਪਲਬਧ ਕਰਾਉਂਦੇ ਨੇ, ਮੈਂ ਨਹੀਂ ਕਹਿੰਦਾ ਕਿ ਉਹ ਸਾਰੇ ਪੱਕੇ ਨੇ ਜਾਂ ਕੱਚੇ ਨੇ, ਠੇਕੇਦਾਰ ਨੇ, ਹੋ ਸਕਦਾ ਉਹਨਾਂ ਦੇ ਰੁਜ਼ਗਾਰ ਦਾ ਮਸਲਾ ਹੋਵੇ, ਹੋ ਸਕਦਾ ਉਹਨਾਂ ਨੂੰ ਆਪਣੇ ਕੰਮ ਦੇ ਬਦਲੇ ਉਜਰਤ ਘੱਟ ਮਿਲਦੀ ਹੋਵੇ, ਪਰ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਲਾਸ਼ਾਂ ਨੂੰ ਵੀ ਨਸ਼ਾ ਵੇਚੋਗੇ। ਜੀ ਹਾਂ, ਇੱਥੇ ਦੋ ਸੌ ਕਰੋੜ ਦਾ ਇੱਕ ਘੁਟਾਲਾ ਹੁੰਦਾ ਹੈ। ਕਹਿੰਦੇ ਜੀ ਕਰੀਬ ਕਰੀਬ ਪੰਜ ਕਰੋੜ ਗੋਲੀਆਂ, ਦੋ ਸੌ ਕਰੋੜ ਦਾ ਘੁਟਾਲਾ। ਇਹ ਮਾਮਲੇ ਦੀ ਜਾਂਚ ਕਿੱਥੇ ਗਈ, ਕਿਵੇਂ ਗਈ, ਅੱਜ ਤੱਕ ਨਹੀਂ ਪਤਾ। ਪਰ ਇੱਕ ਘੁਟਾਲਾ ਦੋ ਕੁ ਮਹੀਨੇ ਪਹਿਲਾਂ ਆ ਸਭ ਤੋਂ ਡਿਵੈਲਪ ਖੇਤਰ ਕਹਿੰਦੇ ਜੀ ਪੰਜਾਬ ਦਾ ਮੋਹਾਲੀ, ਉੱਥੋਂ ਦੇ ਇੱਕ ਨਿਕਲਿਆ ਜਿਹੜਾ ਕਿ ਜੀ ਕਰਦੇ ਕੀ ਸੀ, ਜਿਹੜੀਆਂ ਗੋਲੀਆਂ ਜਾਰੀ ਕਰਦੇ ਸੀ ਉੱਥੋਂ ਆ ਨਸ਼ੇ ਵਾਲੀਆਂ, ਉਹ ਜਿਹੜੇ ਬੰਦੇ ਇਸ ਦੁਨੀਆ ਚੋਂ ਚਲੇ ਗਏ ਉਹਨਾਂ ਦੇ ਨਾਂ ਤੇ ਵੀ ਜਾਰੀ ਹੁੰਦੀਆਂ ਸੀ। ਮਤਲਬ ਆਪਾਂ ਅਕਸਰ ਦੇਖਦੇ ਹਾਂ ਕਿ ਮਰਿਆਂ ਦੀ ਵੋਟ ਬਣੀ ਹੈ ਜੀ, ਆਟੇ ਦਾਲ ਵਾਲੇ ਮਾਮਲੇ ਬਹੁਤ ਆਏ ਹੈ ਨਾ, ਪੈਨਸ਼ਨ ਵਾਲੇ ਮਾਮਲੇ ਆ ਜਾਂਦੇ ਨੇ ਕਿ ਜਿਹੜੇ ਮ੍ਰਿਤਕ ਨੇ ਜੀ ਉਹਨਾਂ ਦੇ ਨਾਂ ਤੇ ਪੈਨਸ਼ਨ ਚੱਲੀ ਗਿਆ ਕੰਮ, ਜਾਂ ਉਹਨਾਂ ਦੇ ਨਾਂ ਤੇ ਆਟਾ ਦਾਲ ਵਾਲੀ ਮੁਫਤ ਸਕੀਮ ਚੱਲੀ ਜਾਂਦੀ ਹੈ। ਪਰ ਇੱਥੋਂ ਹੱਦ ਤੱਕ ਅਸੀਂ ਕੋਈ ਖਾਨਾ ਛੱਡਣਾ ਹੀ ਨਹੀਂ। ਉਹ ਪੰਜ ਰੁਪਈਏ ਦਸ ਰੁਪਈਏ ਵਾਲਾ ਪੱਤਾ ਜਾਂ ਜਿਹਨੂੰ ਦੋ ਦੋ ਸੌ ਚਾਰ ਚਾਰ ਸੌ ਦਾ ਕਰਕੇ ਵੀ ਵੇਚਿਆ ਜਾਂਦਾ, ਕਿਉਂਕਿ ਬਾਹਰ ਜਿਹਨੂੰ ਤੋੜ ਲੱਗੀ ਹੈ ਉਹ ਪਤਾ ਨਹੀਂ ਕਿੱਥੋਂ ਕਿਸ ਦਾ ਭੰਨ ਕੇ ਲਿਆਉਂਦਾ, ਤੋੜ ਕੇ ਲਿਆਉਂਦਾ, ਖੋਹ ਕੇ ਲਿਆਉਂਦਾ, ਚੋਰੀ ਕਰਕੇ ਲਿਆਉਂਦਾ, ਕੁਛ ਵੇਚ ਵੱਟ ਕੇ ਲਿਆਉਂਦਾ, ਆਪਣੇ ਹੀ ਸੇਵ ਕੀਤੇ ਵੇ ਨਿਬੇੜ ਰਿਹਾ, ਆਪਣੇ ਹੀ ਬੱਚਿਆਂ ਲਈ ਖਾਈ ਪੱਟ ਰਿਹਾ ਜਾਂ ਆਪਣੇ ਮਾਪਿਆਂ ਲਈ ਖਾਈ ਪੱਟ ਰਿਹਾ, ਕੋਈ ਮਤਲਬ ਨਹੀਂ। ਸੋ ਆਹ ਡਿਊਟੀ ਕਰਨ ਵਾਲੇ ਲੋਕ ਵੀ ਜਦੋਂ ਇਸ ਕਦਰ ਤੇ ਆਉਣਗੇ, ਫਿਰ ਆਪਾਂ ਕਿਵੇਂ ਉਮੀਦ ਕਰਦੇ ਹਾਂ ਕਿ ਪੰਜਾਬ ਨਸ਼ਾ ਮੁਕਤ ਹੋ ਜਾਊਗਾ? ਇਹ ਤਾਜ਼ੀ ਖਬਰ ਤੁਹਾਡੇ ਸਾਹਮਣੇ ਪਈ ਆ ਕਿ ਨਸ਼ਾ ਛੁਡਾਊ ਕੇਂਦਰ ਮੋਹਾਲੀ ਦੇ ਵਿੱਚ ਕਹਿੰਦੇ ਜੀ ਉਸ ਸੈਂਟਰ ਦੇ, ਮਤਲਬ ਜਿਹੜਾ ਉਹ ਗੋਲੀ ਦੇਣ ਵਾਲਾ ਸੈਂਟਰ, ਉੱਥੋਂ ਕਹਿੰਦੇ ਜੀ ਤੇਈ ਹਜ਼ਾਰ ਤੋਂ ਜ਼ਿਆਦਾ ਗੋਲੀਆਂ ਦਾ ਘਪਲਾ ਹੋਇਆ ਤੇ ਪਤਾ ਲੱਗਾ ਜੀ ਕਿ ਇਹ ਗੋਲੀਆਂ ਮ੍ਰਿਤਕਾਂ ਦੇ ਖਾਤਿਆਂ 'ਚ ਵੀ ਚੜ੍ਹੀਆਂ ਹੋਈਆਂ ਸੀ, ਜਿਹੜੇ ਮਰ ਚੁੱਕੇ ਨੇ ਉਹਨਾਂ ਨੂੰ ਵੀ ਨਸ਼ੇੜੀ ਦਿਖਾ ਕੇ ਜਾਰੀ ਕੀਤੀਆਂ ਹੋਈਆਂ ਸੀ, ਫਿਰ ਉਹ ਵੇਚੀਆਂ ਬਾਹਰ। ਤੇ ਆਪੇ ਡੋਜ਼ ਵਧਾ ਲਓ, ਆਪੇ ਘਟਾ ਲਓ, ਉਹਦੇ ਨਾਲ ਪਤਾ ਨਹੀਂ ਕਿਹਦਾ ਧੰਦਾ ਚੱਲਦਾ ਕਿਹਦਾ ਨਹੀਂ। ਸੋ ਪੰਜਾਬ 'ਚ ਹੁਣ ਮੁਰਦੇ ਵੀ ਨਸ਼ਾ ਕਰਦੇ ਨੇ।